ਸਪੁਰਦ-ਏ-ਖਾਕ ਕਰਨਾ ਉਹਨਾਂ ਨੂੰ, ਬਸ ਉਹਦੇ ਲਈ ਸਾਰੇ ਹੁਣ ਆਪਾਂ ਇੱਥੇ ਪਹੁੰਚੇ ਹਾਂ। ਤੇ ਸਾਡੇ ਲਈ ਬਹੁਤ ਮਾੜੀ, ਇੰਡਸਟਰੀ ਲਈ ਬਹੁਤ ਮਾੜੀ ਇੱਕ ਖਬਰ ਹੈ।
ਕਹਿ ਸਕਦੇ ਕਿ ਇੱਕ ਸਦੀ ਦਾ ਅੰਤ ਜਿਹੜਾ।
ਬਿਲਕੁਲ ਜੀ, ਬਿਲਕੁਲ।
ਇੱਕ ਯੂਨੀਵਰਸਿਟੀ, ਸੰਗੀਤ ਦੀ ਯੂਨੀਵਰਸਿਟੀ the and ਹੋ ਗਿਆ। ਤੇ
ਮੈਂ ਦੇਖ ਰਹੀ ਸੀ ਤੁਸੀਂ ਇੱਕ ਵੀਡੀਓ ਵੀ ਪੋਸਟ ਕੀਤਾ ਸੀ ਦਾਨਵੀਰ ਦੇ ਨਾਲ, ਕਿ ਲਿਖਿਆ ਸੀਗਾ ਕਿ ਪਤਾ ਨਹੀਂ ਸੀ ਕਿ ਆਖਰੀ ਮੁਲਾਕਾਤ ਆ।
ਬਿਲਕੁਲ,
ਕਦੋਂ ਦੀ ਵੀਡੀਓ ਹੈਗੀ, ਕਦੋਂ ਮਿਲਣ ਆਏ ਸੀ?
2 ਦਿਨ ਪਹਿਲਾਂ ਜੀ, 2 ਦਿਨ ਪਹਿਲਾਂ ਆਏ।
2-3 ਦਿਨ ਪਹਿਲਾਂ।
ਹਾਂਜੀ, ਹਾਂਜੀ।
ਕੀ ਗੱਲਬਾਤ ਹੋਈ ਸੀ ਤੁਹਾਡੇ ਨਾਲ?
ਬਹੁਤ ਸੋਹਣੀਆਂ ਗੱਲਾਂ ਹੋਈਆਂ, ਬੈਠੇ ਰਹੇ 1.5-2 ਘੰਟੇ ਅਸੀਂ ਬੈਠੇ।
ਪੁਰਾਣੇ ਗਾਣੇ ਯਾਦ ਕੀਤੇ, ਪੁਰਾਣੀਆਂ ਗੱਲਾਂ, ਕਦੋਂ ਮਿਲੇ ਸੀ ਤੇ ਸਾਰੀਆਂ ਗੱਲਾਂ ਯਾਦ ਸੀ ਉਹਨਾਂ ਨੂੰ।
ਪੁਰਾਣੀਆਂ ਗੱਲਾਂ ਸਾਰੀਆਂ ਕੀਤੀਆਂ। ਯਾਦ ਸੀ ਉਹਨਾਂ ਨੂੰ ਸਾਰਾ।
ਤੇ ਗਾਣੇ, ਦਾਨਵੀਰ ਦਾ ਗਾਣਾ ਸੁਣਿਆ ਬੇਟੇ ਦਾ।
ਬੜੀਆਂ ਬਲੈਸਿੰਗਸ
ਬਹੁਤ ਜ਼ਿਆਦਾ। ਸਾਨੂੰ ਸਾਰਿਆਂ ਨੂੰ ਕਹਿੰਦੇ, ਤੁਸੀਂ ਬਹੁਤ ਅੱਛਾ, ਬਹੁਤ ਅੱਛਾ ਕੰਮ ਕਰ ਰਹੇ ਹੋ, ਬੜਾ ਅੱਛਾ ਬੇਟਾ, ਬਹੁਤ ਦੁਨੀਆ ਤੇ ਤੁਹਾਡਾ ਨਾਂ ਕਰੇਗਾ। ਬਸ ਇਸ ਤਰ੍ਹਾਂ ਦੀਆਂ ਗੱਲਾਂ, ਬੜੀਆਂ ਦੁਆਵਾਂ ਦਿੱਤੀਆਂ ਸਾਨੂੰ। ਬਸ ਉਹ ਹੁਣ ਗੱਲਾਂ ਯਾਦ ਕਰ ਕਰਕੇ ਅਸੀਂ ਵੀ ਭਾਵੁਕ ਹੁੰਦੇ ਹਾਂ ਬਹੁਤ ਜ਼ਿਆਦਾ।
ਹੁਣ ਇਹ ਨਹੀਂ ਸਮਝ ਆ ਰਹੀ ਕਿ ਕੀ ਜਿਹੜੀ ਸਾਡੀ ਜਨਰੇਸ਼ਨ ਉਹਨਾਂ ਨੂੰ ਸਿੱਖਣ ਨੂੰ ਜਾਂ ਜ਼ਿੰਦਗੀ ਜੀਣ ਦੇ ਸਲੀਕੇ, ਅਦਬ ਕੌਣ ਸਿਖਾਏਗਾ, ਕਿੱਥੋਂ ਸਿੱਖਣਗੇ?
ਕਿਉਂਕਿ ਅਦਬ ਹੀ ਸਭ ਤੋਂ ਪਹਿਲਾਂ, ਗਾਣ ਤੋਂ ਪਹਿਲਾਂ ਅਦਬ ਬਹੁਤ ਜ਼ਰੂਰੀ ਹੈ, ਜਿਹੜਾ ਕਿ ਉਹਨਾਂ ਨੇ, ਅਸੀਂ ਵੀ ਬਹੁਤ ਕੁਝ ਸਿੱਖਿਆ।
ਅਹੂਜਾ ਸਾਹਿਬ ਔਰ ਸ਼ਾਹਕੋਟੀ ਸਾਹਿਬ, ਇਹਨਾਂ ਦਾ ਬਹੁਤ ਵੱਡਾ ਘਾਟਾ ਇੰਡਸਟਰੀ ਲਈ, ਪਰਿਵਾਰ ਲਈ ਤਾਂ ਹੈ ਹੀ ਹੈ, ਬਟ ਇੰਡਸਟਰੀ ਲਈ ਬਹੁਤ ਵੱਡਾ ਘਾਟਾ, ਕਿਉਂਕਿ ਐਸੇ ਐਸੇ ਧਨੰਤਰ ਇਹਨਾਂ ਨੇ ਬਣਾਏ ਔਰ ਐਡੇ ਐਡੇ ਨਾਮ ਕਮਾਏ ਆ, ਸ਼ਾਗਿਰਦ ਵੀ ਐਡੇ ਐਡੇ ਨਾਮ ਕਮਾਏ ਨੇ ਸ਼ਾਗਿਰਦਾਂ ਨੇ। ਬਹੁਤ ਵੱਡਾ ਘਾਟਾ, ਕਦੇ ਪੂਰਾ ਨਹੀਂ ਹੋ ਸਕਦਾ।
ਬਸ ਸਾਰੇ ਦੁਆ ਕਰੋ ਜੀ ਬਸ। Thank you.
ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਜੀ ਜਨਾਬ puran shahkoti ਜੀ ਅੱਜ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ।
ਮੇਰੇ ਗੁਰੂ ਜੀ ਦੇ ਗੁਰ ਭਾਈ ਸਨ ਔਰ ਅਸੀਂ ਇਹਨਾਂ ਦੇ ਬੱਚੇ ਹਾਂ। ਮੈਂ, ਸਲੀਮ, ਅਸੀਂ ਇੱਕੋ ਹੀ ਘਰਾਣੇ ਦੇ ਨਾਲ ਜੁੜੇ ਹੋਏ ਹਾਂ। ਬੜਾ ਮੁਹੱਬਤ, ਬੜਾ ਪਿਆਰ, ਇਹਨਾਂ ਨੇ ਬੜਾ ਆਸ਼ੀਰਵਾਦ ਦਿੱਤਾ ਸਾਨੂੰ। ਹਰ ਵਾਰ ਆਪਣੇ ਪਰਾਂ ਹੇਠ ਲੁਕੋ ਕੇ ਬੈਠੇ ਸੀ। ਹੁਣ ਤੱਕ ਸਾਨੂੰ ਐਦਾਂ ਲੱਗਦਾ ਸੀ ਸਾਡੇ ਸਿਰ ਤੇ ਸਾਡੇ ਗੁਰੂ ਲੋਕਾਂ ਦੀ ਛਤਰ ਛਾਇਆ ਹੈ, ਜਿਨ੍ਹਾਂ ਦੇ ਵਿੱਚੋਂ ਸਾਡੇ ਬਾਪੂ ਜੀ ਇੱਕ ਸਨ। ਔਰ ਅੱਜ ਬੜਾ ਮਨ ਖਰਾਬ ਹੈ, ਬੜਾ ਮਨ ਉਦਾਸ ਹੈ ਕਿ ਉਹ ਵੀ ਸਾਡੇ ਸਿਰ ਤੋਂ ਅੱਜ ਸਾਇਆ ਜਿਹੜਾ ਗੁਰੂ ਲੋਕਾਂ ਦਾ, ਉਹ ਉੱਠ ਗਿਆ। ਮੈਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਮੈਂ ਦੁਆ ਕਰੂੰਗਾ ਔਰ ਸਭ ਨੂੰ ਕਹੂੰਗਾ ਕਿ ਤੁਸੀਂ ਸਾਰੇ ਜਾਣੇ ਜ਼ਰੂਰ ਦੁਆ ਕਰਿਓ ਉਹਨਾਂ ਲਈ। ਇੰਨੇ ਅੱਛੇ ਆਰਟਿਸਟ, ਮੈਂ ਕਹਾਂਗਾ ਇੱਕ ਸੰਗੀਤ ਦੀ ਯੂਨੀਵਰਸਿਟੀ ਬੈਠੀ ਹੋਈ ਸੀ ਜਲੰਧਰ ਦੇ ਵਿੱਚ, ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਰੋਜ਼ੀ ਰੋਟੀ ਤੇ ਪਾਇਆ ਤੇ ਬਹੁਤ ਸਾਰੇ ਮੇਰੇ ਵਰਗੇ ਰੁਲਦਿਆਂ ਨੂੰ ਪਿਆਰ ਨਾਲ, ਮੁਹੱਬਤ ਨਾਲ ਸਿਖਾਇਆ। ਸੋ ਇਹ ਸਮਾਂ ਬੜਾ ਦੁਖਦਾਈ ਹੈ ਔਰ ਮੈਨੂੰ ਬਹੁਤ ਅਫਸੋਸ ਹੈ। ਮੈਂ ਸਭ ਨੂੰ ਕਹਾਂਗਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਸਭ ਦੁਆ ਕਰਿਓ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਹਮੇਸ਼ਾ ਬਣਿਆ ਰਵੇ ਮੁਹੱਬਤ, ਪਿਆਰ ਬਣਿਆ ਰਵੇ।
Thank you.
ਬਹੁਤ ਹੀ ਮਤਲਬ ਦੁੱਖ ਦੀ ਗੱਲ ਹੈ ਕਿ ਆਪਣੇ puran shahkoti ji ਦਾ ਅੱਜ ਮਤਲਬ ਅਸੀਂ ਆਏ ਹਾਂ ਤੇ ਬਹੁਤ ਹੀ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੀ ਬਹੁਤ ਉੱਘੀ ਸ਼ਖਸੀਅਤ ਸੀਗੇ। ਮਿਊਜ਼ਿਕ ਦੇ ਵਿੱਚ ਇਹਨਾਂ ਨੇ ਬਹੁਤ ਸਾਰਿਆਂ ਨੂੰ ਇਹਨਾਂ ਨੇ ਮਤਲਬ ਸਿਖਾਇਆ ਵੀ ਔਰ ਪੰਜਾਬ ਦੀ ਜਿਹੜੀ ਕਲਾ ਉਹਨੂੰ ਅੱਗੇ ਵਧਾਇਆ। ਉਹਦੇ ਵਿੱਚ ਹੀ ਅਸੀਂ ਅੱਜ ਦੁੱਖ ਪ੍ਰਗਟ ਕਰਨ ਆਏ ਹਾਂ, ਸਾਂਝਾ ਕਰਨ ਆਏ ਹਾਂ।
ਠੀਕ।
ਉਹਨਾਂ ਦੇ ਪਰਿਵਾਰ।
ਠੀਕ ਹੈ ਜੀ ਸਰ ਜੀ।
ਸਾਡੇ ਮਾਸਟਰ ਸਲੀਮ ਜੀ ਦੇ ਫਾਦਰ ਸੀਗੇ ਔਰ ਸੰਗੀਤ ਦੇ ਇੱਕ ਸਿਤਾਰੇ ਹਿੰਦ ਸੀਗੇ ਸਾਡੇ ਉਹ, ਜਿਹੜੇ ਕੱਲ੍ਹ ਜਿਨ੍ਹਾਂ ਦਾ ਹੋ ਗਿਆ ਤੇ ਅਸੀਂ ਬੜਾ ਦੁੱਖ ਆ ਸਾਨੂੰ ਕਿ ਸਾਡੇ ਪੰਜਾਬ ਦੇ, ਹਿੰਦੁਸਤਾਨ ਦੇ ਸਟਾਰ ਸੀਗੇ।
ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ
ਉਸਤਾਦ ਜਨਾਬ puran shahkoti ਸਾਹਿਬ ਸਾਡੇ ਸਾਰਿਆਂ ਦੇ ਆਈਡੀਅਲ, ਉਹਨਾਂ ਦੇ ਨਾਂ ਤੁਰ ਜਾਣ ਦਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਜਿੱਥੇ 2025 ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਰਿਹਾ, ਉੱਥੇ 2025 ਜਾਂਦਾ ਜਾਂਦਾ ਇੱਕ ਝਟਕਾ ਵੀ ਦੇ ਗਿਆ, ਕਿਉਂਕਿ ਇਸ ਵਰ੍ਹੇ ਦੇ ਵਿੱਚ ਉਸਤਾਦ ਜਨਾਬ ਚਰਨਜੀਤ ਹੁਜਾ ਸਾਹਿਬ, ਡਾਕਟਰ ਜਸਵਿੰਦਰ ਭੱਲਾ ਜੀ, ਜਿਹਦੇ 'ਚੋਂ ਪੂਰਾ ਪੰਜਾਬ ਦੀਂਹਦਾ, ਇਕੱਲੇ ਇਕੱਲਾ ਜ਼ਿਲ੍ਹਾ ਦੀਂਹਦਾ ਸੀਗਾ, ਜਿਹਨੂੰ ਅਸੀਂ ਬਹੁਤ ਪਿਆਰ ਕਰਦੇ ਸੀ, ਉਹਦੀ ਬੋਡੀ ਲੈਂਗੁਏਜ ਨੂੰ, ਉਹਦੀ ਡਰੈਸਅਪ ਨੂੰ, ਰਾਜਵੀਰ ਜਵੰਦਾ। ਔਰ ਜਾਂਦਾ ਜਾਂਦਾ ਦਸੰਬਰ 22-23 ਆਈ ਆ ਅਤੇ ਉਸਤਾਦ ਜਨਾਬ puran shahkoti ਸਾਹਿਬ, ਸਾਡੇ ਜਲੰਧਰ ਦਾ ਥੰਮ੍ਹ, ਅਸੀਂ ਸਾਰੇ ਉਹਨਾਂ ਕੋਲ ਬਲੈਸਿੰਗ ਲੈਂਦੇ ਹਾਂ, ਸਾਰਿਆਂ ਕੋਲ ਉਹਨਾਂ ਕੋਲ ਲੈਂਦੇ ਸੀ। ਹੁਣ ਵੀ ਅਸੀਂ ਉਹਨਾਂ ਨੂੰ ਬਹੁਤ ਮੁਹੱਬਤ ਕਰਦੇ ਹਾਂ, ਕਿਉਂਕਿ ਅਕਲ ਕਹਿੰਦੀ ਮੈਂ ਸਭ ਤੋਂ ਵੱਡੀ ਅਤੇ ਮੈਂ ਵਿੱਚ ਕਚਹਿਰੀ ਲੜਦੀ, ਹੋਣੀ ਕਹਿੰਦੀ ਤੁਸੀਂ ਤਿੰਨੋਂ ਝੂਠੀਆਂ, ਮੈਂ ਜੋ ਚਾਹਾਂ ਉਹ ਕਰਦੀ। ਮੌਤ ਪਤਾ ਨਹੀਂ ਕਦੋਂ ਕਿੱਥੇ ਆ ਜਾਂਦੀ ਹੈ, ਕਿਉਂਕਿ ਜਦੋਂ ਮੈਂ ਇਸ ਦੁਨੀਆ ਤੋਂ ਮੈਂ ਤੁਰ ਜਾਵਾਂਗਾ, ਇਸ ਦੁਨੀਆ ਨੂੰ ਮੈਂ ਡਾਢਾ ਯਾਦ ਆਵਾਂਗਾ। ਅੱਜ ਖਾਕੇ ਸਪੁਰਦ ਹੋਣਾ ਹੈ ਉਸਤਾਦ ਜਨਾਬ puran shahkoti ਸਾਹਿਬ ਨੂੰ, ਪਰਮਾਤਮਾ ਉਹਨਾਂ ਨੂੰ ਜੰਨਤ ਨਸੀਬ ਕਰੇ। ਪਿੱਛੇ ਸਾਡੇ ਵੀਰ ਡਾਕਟਰ ਸਲੀਮ, ਪੇਜੀ ਸ਼ਾਹਕੋਟੀ, ਕਾਲੂ ਭਾ, ਇਹਨਾਂ ਨੂੰ ਸਾਰਿਆਂ ਨੂੰ ਉਸ ਖੁਦਾ ਦੇ, ਉਸ ਪਰਮਾਤਮਾ ਦੇ ਭਾਣਾ ਮੰਨਣ ਦਾ ਬਲ ਬਖਸ਼ੇ।
ਇੱਕ ਰੂਹ ਰੋ ਰਹੀ ਹੈ। ਇਹ ਜਿਹੜਾ ਘਾਟਾ ਸਾਡੀ ਇੰਡਸਟਰੀ ਨੂੰ ਕਦੀ ਪੂਰਾ ਹੋ ਹੀ ਨਹੀਂ ਸਕਦਾ। ਉਹਨਾਂ ਦੇ ਹੱਥਾਂ ਦੇ ਵਿੱਚ ਪਲੇ, ਉਹਨਾਂ ਦੇ ਹੱਥਾਂ ਦੇ ਵਿੱਚ ਵੱਡੇ ਹੋਏ, ਉਹਨਾਂ ਨੂੰ ਸੁਣ ਸੁਣ ਕੇ, ਦੇਖ ਦੇਖ ਕੇ ਸਾਡੀ ਜ਼ਿੰਦਗੀ, ਸਾਡੀ ਰੂਹ, ਸਾਡਾ ਸਭ ਕੁਛ ਉਹ ਨੇ ਜੀ। ਸਾਡੀ ਪੂਰੀ ਇੰਡਸਟਰੀ ਦਾ ਸਭ ਕੁਛ ਉਹ ਨੇ।
ਆਖਰੀ ਵਾਰ ਮੁਲਾਕਾਤ ਕਦੋਂ ਹੋਈ ਸੀ ਤੁਹਾਡੀ puran shahkoti ਹੋਰਾਂ ਦੇ ਨਾਲ?
ਸਾਡੀ ਤਾਂ ਅਕਸਰ ਮੁਲਾਕਾਤ ਹੁੰਦੀ ਰਹਿੰਦੀ ਸੀ ਜੀ, ਤਕਰੀਬਨ ਤਕਰੀਬਨ ਹਰ ਵਾਰ ਹੀ। ਆਖਰੀ ਵਾਰ ਮੁਲਾਕਾਤ 2-3 ਦਿਨ ਪਹਿਲਾਂ ਵੀ ਅਸੀਂ ਆਏ ਹਾਂ, ਬੈਠੇ ਹਾਂ।
ਨਹੀਂ ਪਤਾ ਸੀਗਾ ਕਿ ਉਹ ਆਖਰੀ ਮੁਲਾਕਾਤ ਹੋਈ।
ਬਿਲਕੁਲ ਜੀ, ਉਹ ਤਾਂ ਹੈ ਹੀ ਜੀ, ਤਾਂ ਈਸ਼ਵਰ ਦੇ ਹੱਥ ਹੈ, ਪਰਮਾਤਮਾ ਦੇ ਹੱਥ ਹੈ।
ਕੋਈ ਆਖਰੀ ਲਫ਼ਜ਼ ਜਾਂ ਕੋਈ ਯਾਦਗਾਰ ਜਿਹੜੀ ਸਾਂਝੀ ਕਰਨਾ ਚਾਹੋ?
ਯਾਦਗਾਰ ਉਹਨਾਂ ਦੀ ਹਮੇਸ਼ਾ ਇੱਕੋ ਹੀ ਰਹੀ ਹੈ ਕਿ ਉਹ ਤਾਂ ਹਰ ਇੱਕ ਨੂੰ ਇੱਕੋ ਗੱਲ ਕਹਿੰਦੇ ਨੇ ਕਿ ਚੰਗਾ ਬੋਲਣਾ, ਚੰਗਾ ਗਾਣਾ, ਪਿਆਰ ਕਰਨਾ, ਮੁਹੱਬਤ ਕਰਨਾ, ਇਹੀ ਸੰਦੇਸ਼ ਸਭ ਨੂੰ ਦਿੱਤਾ ਉਹਨਾਂ ਨੇ। ਅਤੇ ਅੱਜ ਤਾਂ ਇਸ ਗੱਲ ਨੂੰ ਦੇਖ ਕੇ ਬਿਲਕੁਲ ਇਹ ਗੱਲ ਆ ਰਹੀ ਹੈ ਕਿ ਬਹੁਤੇ ਰੋਣਗੇ ਦਿਲਾਂ ਦੇ ਜਾਨੀ, ਮਾਪੇ ਤੈਨੂੰ ਘੱਟ ਰੋਣਗੇ, ਕਿਉਂਕਿ ਉਹਨਾਂ ਨੇ ਹਮੇਸ਼ਾ ਪਿਆਰ ਕੀਤਾ, ਮੁਹੱਬਤ ਕੀਤਾ।
ਤੁਸੀਂ ਹਮੇਸ਼ਾ ਉਹਨਾਂ ਦੇ ਨਾਲ ਰਹੇ ਹੋ, ਕਿਹੋ ਜਿਹਾ ਸੁਭਾਅ ਸੀਗਾ?
ਸੁਭਾਅ ਜੀ ਬਹੁਤ ਨੇਕ ਰੂਹ, ਫਕੀਰੀ ਰੂਹ ਸੁਭਾਅ।
ਅੱਜ ਸਾਡੀ ਪੰਜਾਬੀ ਇੰਡਸਟਰੀ ਲਈ ਬੜੀ ਦੁੱਖ ਦੀ ਖਬਰ ਹੈ ਕਿ ਉਹ ਸਾਡੀ ਕੀ ਕਹਿੰਦੇ ਹੁੰਦੇ ਆ, ਇੰਡਸਟਰੀ ਦੇ ਨਹੀਂ ਬਲਕਿ ਪੰਜਾਬ ਦੇ ਗੀਤ ਸੰਗੀਤ ਦੇ ਥੰਮ੍ਹ ਅੱਜ ਉਹਨਾਂ ਦੇ ਵਿਛੋੜੇ ਦੇ ਵਿੱਚ ਸਾਰੀ ਇੰਡਸਟਰੀ ਇੱਥੇ ਪਹੁੰਚੀ ਆ। ਸੋ ਬਹੁਤ ਦੁੱਖ ਦੀ ਘੜੀ ਆ ਜੀ।
ਆਖਰੀ ਵਾਰ ਕਦੋਂ ਮੁਲਾਕਾਤ ਤੁਹਾਡੀ ਹੋਈ ਸੀਗੀ ਤੇ ਕੋਈ ਯਾਦਾਂ ਆਖਰੀ ਉਹਨਾਂ
ਹਾਂਜੀ, ਮੈਂ ਕਾਫੀ ਪਹਿਲਾਂ ਜਦੋਂ ਉਹ ਜਾਂਦੇ ਸੀ ਅਕਸਰ ਮੇਲਿਆਂ ਵਿਸਾਵਿਆਂ 'ਤੇ ਉਹਨਾਂ ਦੇ ਦਰਸ਼ਨ ਹੁੰਦੇ ਸੀ ਅਤੇ ਸਲੀਮ ਨਾਲ ਆਲਵੇਜ਼ ਗੱਲ ਹੁੰਦੀ ਰਹਿੰਦੀ, ਪਰ ਉਹਨਾਂ ਨਾਲ ਕਾਫੀ ਲੰਬੇ ਸਮੇਂ ਤੋਂ ਗੱਲ ਨਹੀਂ ਹੋਈ ਸੀ।
ਗਏ ਸੀ ਕਿ ਕੋਈ ਮੈਨੂੰ ਚਾਹੀਦਾ ਨਹੀਂ, ਸੋ ਤੁਸੀਂ ਧਿਆਨ ਰੱਖਿਓ ਪਲੀਜ਼ ਸਾਰੇ ਹੈ।
ਬਾਕੀ ਤੁਸੀਂ ਸਾਰੇ ਮੇਰੇ ਭੈਣਾਂ ਭਰਾ ਹੋ, ਮੀਡੀਆ ਬਾਅਦ ਦੀ ਗੱਲ ਹੈ, ਪਹਿਲੋਂ ਤੁਸੀਂ ਮੇਰੇ ਆਪਣੇ ਟੱਬਰ ਹੋ, ਮੇਰਾ ਪਰਿਵਾਰ ਹੋ, ਮੇਰੇ ਆਪਣੇ ਹੋ। ਮੈਂ ਤੁਹਾਡਾ ਬੜਾ ਸ਼ੁਕਰਗੁਜ਼ਾਰ ਹਾਂ। ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ। ਸ਼ਾਹਕੋਟੀ ਸਾਹਿਬ ਨੂੰ ਬਹੁਤ ਪਿਆਰ ਕੀਤਾ ਤੁਸੀਂ, ਉਹਨਾਂ ਨੂੰ ਬੜੀ ਮੁਹੱਬਤ ਕੀਤੀ ਹੈ ਔਰ ਮੇਰੇ ਕੋਲ ਲਫ਼ਜ਼ ਨਹੀਂ ਹੈ ਤੁਹਾਡਾ ਧੰਨਵਾਦ ਕਰਨ ਵਾਸਤੇ। ਤੁਸੀਂ ਬਹੁਤ ਅੱਛੇ ਹੋ, ਤੁਸੀਂ ਬਹੁਤ ਚੰਗੇ ਹੋ।
ਹਾਂਜੀ, ਕੋਈ ਨਹੀਂ, ਧੰਨਵਾਦ।
ਚਾਹ ਪੀਓ, ਲੰਗਰ ਛਕੋ।
ਸੁਨਹਿਰੀ ਪਲ ਅਸੀਂ ਬਿਤਾਏ ਆ, ਉਹ ਯਾਦ ਆਉਂਦੇ ਆ ਤੇ ਭਾਵੁਕ ਹੁੰਦੇ ਆ। ਤੇ ਜਦੋਂ ਵੀ ਉਹਨਾਂ ਨੂੰ ਕਿਤੇ ਮਿਲਣ ਆਉਂਦੇ ਸੀ, ਸੰਗੀਤ ਦੀ ਗੱਲ ਹੁੰਦੀ ਸੀ, ਚੰਗੇ ਗਾਣੇ ਦੀ ਗੱਲ ਕਰਦੇ ਹੁੰਦੇ ਸੀ ਕਿਉਂਕਿ ਜਿਹੜੇ ਲੋਕ ਸੰਗੀਤ ਨੂੰ ਹੀ ਸਮਰਪਿਤ ਹੈ ਨਾ, ਉਹਨਾਂ ਕੋਲ ਜਦੋਂ ਕਿਤੇ ਆਈਏ, ਉਹ ਸੰਗੀਤ ਨਾਲ ਹੀ ਗੱਲ ਕਰਦੇ ਹੁੰਦੇ, ਸੰਗੀਤਕ ਗੱਲ ਹੀ ਹੁੰਦੀ ਸੀ ਉਹਨਾਂ ਦੇ ਕੋਲ। ਸੋ ਬੇਵਕਤ ਉਹਨਾਂ ਦਾ ਜਿਹੜਾ ਜਾਣਾ, ਉਹ ਸਾਰੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਸੰਗੀਤ ਜਗਤ ਨੂੰ ਬਹੁਤ ਵੱਡਾ ਘਾਟਾ ਤੇ ਸੋਗ ਦੀ ਲਹਿਰ ਆ ਸਾਰੇ ਪਾਸੇ। ਇਹੀ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਮਾਲਕ ਉਹਨਾਂ ਨੂੰ ਚਰਨਾਂ ਵਿੱਚ ਵਾਸ ਦੇਵੇ ਤੇ ਭਾਣਾ ਮੰਨਣ ਦਾ ਬਲ ਬਖਸ਼ੇ ਪਰਿਵਾਰ ਨੂੰ। ਮਿਹਰਬਾਨੀ।
ਅੱਜ ਪੰਜਾਬ ਲਈ ਔਰ ਦੇਸ਼ ਲਈ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ustad puran shahkoti, ਜਿਹੜੇ ਸੰਗੀਤ ਦੀ ਦੁਨੀਆ ਦੇ ਵਿੱਚ ਇੱਕ ਸਾਰੀ ਦੁਨੀਆ 'ਚ ਉਹਨਾਂ ਦਾ ਨਾਂ ਸੀ, ਉਹਨਾਂ ਦਾ ਜਾਣਾ ਸਾਡੇ ਪੰਜਾਬ ਲਈ ਔਰ ਦੇਸ਼ ਲਈ ਬਹੁਤ ਹੀ ਵੱਡਾ ਦੁੱਖ ਦੀ ਗੱਲ ਹੈ। ਉਸਤਾਦ ਪੂਰਨ ਸ਼ਾਹ ਜੀ ਨੇ ਪੰਜਾਬ ਦਾ ਨਾਂ ਸਾਰੀ ਦੁਨੀਆ ਦੇ ਵਿੱਚ ਸੰਗੀਤ ਰਾਹੀਂ ਰੋਸ਼ਨ ਕੀਤਾ। ਅਗਰ ਕਿਹਾ ਜਾਏ ਕਿ ਉਹਨਾਂ ਜਿਹੜੀ ਹਾਲਾਤਾਂ ਦੇ ਵਿੱਚ ਉਹਨਾਂ ਨੇ ਗਰੀਬੀ ਦੇ ਵਿੱਚ ਵੀ ਇੱਕ ਇਤਨੀ ਕਲਾਕਾਰੀ ਹਾਸਲ ਕੀਤੀ, ਇਤਨੇ ਗੁਣ ਸਨ ਕਿ ਉਹਨਾਂ ਨੇ as a teacher, as a guru, as a ਉਸਤਾਦ ਬਹੁਤ ਸਾਰੇ ਬੱਚਿਆਂ ਨੂੰ ਉਹਨਾਂ ਨੇ ਸੰਗੀਤ ਨਾਲ ਜੋੜਿਆ, ਜਿਹਦੇ ਵਿੱਚ ਸਾਡੇ ਮਿਸਾਲ ਹੈ ਕਿ ਸਾਡੇ ਸ਼੍ਰੀ ਹੰਸਰਾਜ ਹੰਸ ਜੀ, ਜਿਨ੍ਹਾਂ ਦਾ ਦੁਨੀਆ ਦੇ ਉੱਪਰ ਨਾਂ ਹੈ, ਉਹਦੇ ਨਾਲ ਉਹਨਾਂ ਦੇ ਬੇਟੇ ਖੁਦ ਮਾਸਟਰ ਸਲੀਮ। ਸੋ ਉਹਨਾਂ ਦਾ ਜਾਣਾ ਸਾਡੇ ਲਈ ਬਹੁਤ ਹੀ ਦੁਖਦਾਈ ਹੈ ਔਰ ਅਸੀਂ ਪਰਮਾਤਮਾ ਅੱਗੇ ਦੁਆ ਕਰਨੇ ਹਾਂ ਕਿ ਉਹਨਾਂ ਨੂੰ ਸ਼ਾਂਤੀ ਦੇਣਾ, ਉਹਨਾਂ ਦੀ ਆਤਮਾ ਨੂੰ, ਕਿਉਂਕਿ ਉਹਨਾਂ ਦੀ ਕਮੀ ਕਦੇ ਪੂਰੀ ਨਹੀਂ ਹੋ ਸਕਦੀ। ਔਰ ਮੈਂ ਕਹਾਂਗਾ ਸਾਨੂੰ ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈਣੀ ਚਾਹੀਦੀ, ਜਿੰਨੇ ਵੀ ਸੰਗੀਤ ਕਲਾ 'ਚ ਜਿਹੜੇ ਹੈਗੇ ਨੇ ਸੰਗੀਤਕਾਰ, ਸਿੰਗਰ ਨੇ, ਕਿ ਆਦਮੀ ਅਗਰ ਚਾਹੇ ਆਪਣੀ ਹਿੰਮਤ ਦੇ ਨਾਲ, ਆਪਣੇ ਜਜ਼ਬੇ ਦੇ ਨਾਲ ਹਰ ਮੁਕਾਮ ਹਾਸਲ ਕਰਦਾ ਹੈ, ਚਾਹੇ ਜਿਤਨੀਆਂ ਮਰਜ਼ੀ ਮੁਸ਼ਕਲਾਂ ਹੋਣ।
ਦੁੱਖ ਦੀ ਘੜੀ ਹੈ ਜੀ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਸਾਨੂੰ ਵੀ ਪਤਾ। ਔਰ ਉਸਤਾਦ ਜੀ ਵਰਗੀ ਜੋ ਸ਼ਖਸੀਅਤ ਹੈ, ਉਹ ਮਤਲਬ ਆਮ ਇਨਸਾਨਾਂ ਦੇ ਵਿੱਚ ਨਹੀਂ ਗਿਣੇ ਜਾਂਦੇ। ਉਹ ਰੱਬ ਦੇ ਬੰਦੇ ਹੁੰਦੇ ਆ, ਰੱਬ ਵੱਲੋਂ ਸਪੈਸ਼ਲੀ ਭੇਜੇ ਗਏ ਬੰਦੇ ਹੁੰਦੇ ਆ। ਅਸੀਂ ਤਾਂ ਅਜੇ ਆਪਣੇ ਦੁੱਖ ਤੋਂ ਹੀ ਬਾਹਰ ਨਹੀਂ ਆਏ ਸੀ, ਮੇਰੇ ਫਾਦਰ ਸਾਹਿਬ ਦਾ ਜੋ ਜਾਣ ਦਾ ਦੁੱਖ ਹੈ, ਤੇ ਇਹ ਵੀ ਮੇਰੇ ਪਿਤਾ ਹੀ ਸੀ।
ਸਲੀਮ ਦੇ ਫਾਦਰ ਜਾਂ ਮੇਰੇ ਫਾਦਰ ਕੋਈ ਫਰਕ ਨਹੀਂ ਹੈ ਮੇਰੇ ਲਈ। ਤੇ ਬਸ ਇਹ ਜੋ ਦੁੱਖ ਹੈ, ਇਹ ਸ਼ਬਦਾਂ 'ਚ ਬਿਆਨ ਕਰਨ ਵਾਲਾ ਹੈ ਨਹੀਂ। ਸੋ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਅਸੀਂ ਪਰਿਵਾਰ ਦੇ ਨਾਲ ਹੀ ਹਾਂ। ਭਰਾ ਹੈ ਮੇਰੇ ਸਲੀਮ, ਪੇਜੀ ਤੇ ਸਾਡੀਆਂ ਭੈਣਾਂ, ਅਸੀਂ ਪੂਰੇ ਪਰਿਵਾਰ ਦੇ ਨਾਲ ਖੜ੍ਹੇ ਹਾਂ ਇਸ ਦੁੱਖ ਦੀ ਘੜੀ 'ਚ ਔਰ ਬਸ ਅਰਦਾਸ ਕਰਦੇ ਹਾਂ ਕਿ ਅੰਕਲ ਜੀ ਦੀ ਰੂਹ ਨੂੰ ਸ਼ਾਂਤੀ ਮਿਲੇ।
ਸਚਿਨ ਭਾਜੀ, 2025 ਬਹੁਤ ਮਾੜਾ ਸਮਾਂ ਰਿਹਾ ਸਾਲ ਰਿਹਾ ਆ ਪੰਜਾਬੀ ਇੰਡਸਟਰੀ ਵਾਸਤੇ।
ਹਾਂਜੀ। ਹਾਂਜੀ।
ਤੁਹਾਡੇ ਪਿਤਾ ਜੀ ਵੀ, ਰਾਜਵੀਰ ਜਵੰਦਾ, ਭੱਲਾ ਸਾਹਿਬ, ਸ਼ਾਹਕੋਟੀ ਸਾਹਿਬ, ਬਹੁਤ ਮਾੜਾ ਸਮਾਂ ਰਿਹਾ।
ਹਾਂਜੀ। ਜੀ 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 ਉਹ ਤਾਂ ਹੈ ਹੀ ਹੈ। ਤਾਂ ਕਿਸੇ ਦਾ ਜਦੋਂ ਤੁਹਾਡਾ ਪਰਿਵਾਰ ਦਾ ਜੀ ਜਾਂਦਾ ਹੈ, ਉਹ ਵਕਤ ਤਾਂ ਮਾੜਾ ਹੀ ਹੁੰਦਾ। ਸਾਡੇ ਇੰਡਸਟਰੀ ਲਈ ਨਹੀਂ, ਦੁਨੀਆ ਲਈ ਮਾੜਾ ਰਿਹਾ। ਲੋਕਾਂ ਦੇ ਜਿਨ੍ਹਾਂ ਦੇ ਜੀ ਗਏ ਹੈ, ਜਿਨ੍ਹਾਂ ਨੂੰ ਅਸੀਂ ਨਹੀਂ ਜਾਣਦੇ, ਉਹਨਾਂ ਦੇ ਲਈ ਵੀ ਮਾੜਾ ਹੀ ਰਿਹਾ ਹੋਣਾ। ਸੋ ਇਹ ਤਾਂ ਦੁੱਖ ਵਾਲੀ ਘੜੀ ਹੁੰਦੀ ਹੁੰਦੀ ਹੈ, ਸਾਰਿਆਂ ਲਈ ਹੈ।
ਤੇ ਆਹ ਲਾ ਲਓ ਵੀ ਜਿਹੜੇ ਉਹਨਾਂ ਦੇ ਚੰਡੇ ਹੋਏ ਆ, ਸਾਰੇ ਕਮਾਲ ਆ। ਸਾਰਿਆਂ ਨੇ ਕਿੰਨਾ ਗਾਣਾ ਗਾ ਕੇ ਦੱਸਿਆ ਵੀ ਅਸੀਂ puran shahkoti ਜੀ ਦੇ ਸ਼ਾਗਿਰਦ ਹਾਂ ਜਾਂ ਸਪੁੱਤਰ ਹਾਂ, ਉਹਨਾਂ ਵਿੱਚੋਂ ਮੈਂ ਵੀ ਹਾਂ ਇੱਕ। ਮੈਨੂੰ ਬਹੁਤ ਦੁੱਖ ਆ, ਇੱਕ ਸਦੀ ਦਾ ਮਹਾਨ ਕਲਾਕਾਰ ਗਿਆ ਅੱਜ।
ਕੁਝ ਯਾਦਾਂ?
ਬਹੁਤ ਮੇਰੀ ਗੱਲਾਂ 'ਤੇ ਬਹੁਤ ਹੱਸਦੇ ਹੁੰਦੇ ਸੀਗੇ।
ਪਰ ਲੱਗ ਰਿਹਾ ਕਿ ਮਿਊਜ਼ਿਕ ਇੰਡਸਟਰੀ ਨੂੰ ਨਜ਼ਰ ਹੀ ਲੱਗੀ ਹੈ।
ਆਖਰੀ
ਪਹਿਲਾਂ ਖਾਨ ਸਾਹਿਬ ਦੇ ਉੱਤੇ ਦੁੱਖਾਂ ਦਾ ਪਹਾੜ, ਹੁਣ ਮਾਸਟਰ ਸਲੀਮ ਜਿਹੜੇ ਨੇ ਉਹਨਾਂ ਦੇ ਉੱਪਰ ਇਦਾਂ ਹੋਣਾ।
ਹਾਂਜੀ ਹਾਂਜੀ, ਇਹ ਲੱਗ ਹੀ ਰਿਹਾ ਜੀ, ਬਹੁਤ ਟਾਈਮ ਤੋਂ ਇੱਦਾਂ ਦਾ ਹੋ ਰਿਹਾ, ਸਾਲ ਹੋ ਗਿਆ ਇੱਕ। ਹੌਲੀ ਹੌਲੀ ਚਲੋ ਮਾਲਕ ਕਿਰਪਾ ਕਰੂ, ਠੀਕ ਹੋਊਗਾ ਸਾਰਾ ਕੁਛ।
ਮੁਲਾਕਾਤ ਕਰਨ ਆਏ ਸੀ, ਵੀਡੀਓ ਪਾਈ ਸੀ ਸੋਸ਼ਲ ਮੀਡੀਆ ਤੁਸੀਂ ਸਾਰੇ ਜਾਣੇ, ਕੀ ਗੱਲਬਾਤ ਹੋਈ ਸੀ ਅੱਜ?
ਮੇਰੇ ਨਾਂ 'ਤੇ ਇੱਕ ਦਿਨ ਹੱਸ ਪਏ ਸੀਗੇ, ਕਹਿੰਦੇ ਵੀ ਇੱਦਾਂ ਕਰਕੇ ਜੀ ਖਾਨ ਜੇ ABCD ਸਾਰਾ ਪੂਰਾ ਹੋ ਗਿਆ ਤਾਂ ਫਿਰ ਤੁਸੀਂ ਕੀ ਕਰੋਗੇ? ਮੈਂ ਉੱਦਾਂ ਹੀ ਕਹਿ ਤਾ ਹੱਸ ਕੇ, ਮੈਂ ਕਿਹਾ ਉਸਤਾਦ ਜੀ ਵੀ ਆਪਾਂ ਫਿਰ ਊੜੇ ਤੋਂ ਸ਼ੁਰੂ ਕਰ ਲਾਂਗੇ। ਫਿਰ ਮੇਰੀ ਗੱਲ 'ਤੇ ਬਹੁਤ ਹੱਸੇ ਵੀ ਬਹੁਤ ਹੱਸਮੁੱਖ ਸੀ, ਬਹੁਤ ਪਿਆਰ ਦਿੰਦੇ ਸੀਗੇ ਹਮੇਸ਼ਾ ਹੀ। ਮਾਲਕ ਉਹਨਾਂ ਨੂੰ ਜੰਨਤ ਨਸੀਬ ਕਰੇ।
ਸਾਡੇ ਤੋਂ ਸਦੀਵੀ ਵਿਛੋੜਾ ਜਿਹੜਾ ਹੋਇਆ, ਪਟਿਆਲੇ ਘਰਾਣੇ ਦਾ ਉਹ ਚਿਰਾਗ, ਜਿਸ ਚਿਰਾਗ ਨੇ ਅਨੇਕਾਂ ਚਿਰਾਗ ਜਿਹੜੇ ਆ ਉਹ ਰੌਸ਼ਨ ਕੀਤੇ, ਤੇ ਅੱਜ ਸਾਰਿਆਂ ਨੂੰ ਛੱਡ ਕੇ ਅਲਵਿਦਾ ਕਹਿ ਗਏ ਆ। ਪਰ ਇਸ ਦੁੱਖ ਦੀ ਘੜੀ ਦਾ ਜਿਹੜਾ ਕੋਈ ਲਫ਼ਜ਼ ਨਹੀਂ ਲੱਭਦੇ ਕਿ ਕਿਹੜੇ ਲਫ਼ਜ਼ਾਂ ਨਾਲ ਅਸੀਂ ਕਿਹੜੀ ਗੱਲ ਕਰੀਏ, ਸਪੀਚਲੈਸ ਹੋ ਜਾਂਦਾ ਬੰਦਾ। ਉਹਨਾਂ ਦਾ ਜਿਹੜਾ ਮੌਤ ਦਾ ਸਦਮਾ ਇੱਕ ਪਰਿਵਾਰ ਵਾਸਤੇ ਨਹੀਂ ਹੈ, ਪੂਰੇ ਪੰਜਾਬ ਲਈ ਨਹੀਂ ਹੈ, ਮੈਂ ਕਹਿ ਸਕਦਾ ਕਿ ਪੂਰੇ ਵਿਸ਼ਵ ਵਾਸਤੇ ਅੱਜ ਦਾ ਦਿਨ ਬੜਾ ਸੋਗ ਭਰਿਆ ਕਿ ਇੱਕ ਸੰਗੀਤ ਦਾ ਉਹ ਧੁਰਾ ਦੁਨੀਆ ਤੋਂ ਚਲੇ ਗਿਆ ਜਿਸ ਦੀਆਂ ਪੈੜਾਂ ਦੇ ਉੱਤੇ ਅਨੇਕਾਂ ਕਲਾਕਾਰ ਚੱਲ ਕੇ ਆਪਣਾ ਆਪਣਾ ਰੋਜੀ ਰੋਟੀ ਕਮਾ ਰਹੇ ਆ। ਔਰ ਅੱਜ ਬਹੁਤ ਬਹੁਤ ਹੀ ਦਿਲ ਇੰਨਾ ਉਦਾਸ ਹੈ ਕਿ ਅੱਥਰੂ ਵੀ ਮੁੱਕ ਗਏ ਰੋ ਰੋ ਕੇ। ਤੇ ਪਰ ਹੁਣ ਉਹਨਾਂ ਨੇ ਆਵਾਜ਼ ਨਹੀਂ ਦੇਣੀ। ਤੇ ਬਸ ਇਹੀ ਹੈ ਕਿ ਉਹ ਪਰਮਾਤਮਾ, ਮੇਰਾ ਸੋਹਣਾ ਰੱਬ, ਉਹ ਅੱਲਾ ਪਾਕ ਆਪਣੇ ਕਦਮਾਂ 'ਚ ਉਹਨਾਂ ਨੂੰ ਥਾਂ ਦੇਣ, ਜੰਨਤ ਨਸੀਬ ਕਰ ਰਹੇ ਅੱਲਾ ਪਾਕ ਉਹਨਾਂ ਨੂੰ, ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਪਰ ਇਹ ਜਿਹੜਾ ਵਿਛੋੜਾ, ਇਹ ਜਿਹੜਾ ਸੱਲ ਲੱਗਿਆ, ਇਹ ਬਹੁਤ ਇਹ ਧੁਖੀ ਜਾਣਾ ਤਾਂ ਜ਼ਿੰਦਗੀ। ਜਿੰਨੀ ਦੇਰ ਦੁਨੀਆ ਰਵੇਗੀ, ਉਨੀ ਦੇਰ ਤੱਕ ਉਹਨਾਂ ਦਾ ਨਾਮ ਰੋਸ਼ਨ ਰਵੇਗਾ। ਪਰ ਆਵਾਜ਼ ਜਿਹੜੀ ਹੈ, ਅੱਜ ਤੋਂ ਬਾਅਦ ਅਸੀਂ ਆਵਾਜ਼ ਉਹਨਾਂ ਦੀ ਨਵੀਂ ਨਹੀਂ ਸੁਣ ਸਕਦੇ। ਪੁਰਾਣੀਆਂ ਜਿਹੜੀਆਂ ਉਹਨਾਂ ਦੀਆਂ ਰਿਕਾਰਡਿੰਗ ਆ ਜਾਂ ਕੋਈ ਗੱਲਾਂ ਬਾਤਾਂ ਆ। ਕੁਛ ਦਿਨ ਪਹਿਲਾਂ ਅਸੀਂ ਇੱਥੇ ਬੈਠੇ ਸੀਗੇ ਤੇ ਸਾਰੇ ਪਦਮ ਸ਼੍ਰੀ ਰਾਜ ਗਾਇਕ ਹੰਸ ਰਾਜੀ ਹੰਸ, ਸੁਰਿੰਦਰ ਖਾਨ, ਮਾਸਟਰ ਸਲੀਮ, ਪੇਜੀ ਸ਼ਾਹਕੋਟੀ ਤੇ ਪੂਰਾ ਪਰਿਵਾਰ ਜੀ ਖਾਨ, ਅਸੀਂ ਸਾਰੇ ਜਾਣੇ ਇਕੱਠੇ ਬੈਠੇ ਸੀ ਤੇ ਬੜੀ ਮਹਿਫਲ ਲੱਗੀ ਹੋਈ ਤੇ ਬੜੀਆਂ ਸੋਹਣੀਆਂ ਗੱਲਾਂ ਵੀ ਕੀਤੀਆਂ ਤੇ ਜਿਹੜਾ ਅੱਛਾ ਸੁਰ ਲਾਉਂਦਾ ਸੀ ਉਹਨੂੰ ਸ਼ਾਬਾਸ਼ ਵੀ ਦਿੱਤੀ। ਪਰ ਅੱਜ ਸੁਰ ਖਾਮੋਸ਼ ਹੋ ਗਿਆ। ਇੱਕ ਸਦੀ ਦਾ ਜਿਹੜਾ ਸੁਰ ਸੀ ਉਹ ਖਾਮੋਸ਼ ਹੋ ਗਿਆ। ਸੋ ਸ਼ੁਕਰੀਆ, ਮਿਹਰਬਾਨੀ।
ਅੱਜ ਉਹ ਹਸਤੀ ਵੀ ਇਸ ਫਾਨੀ ਜਹਾਨ ਤੋਂ ਕੂਚ ਕਰ ਗਈ ਜੋ ਸਾਰੇ ਜਹਾਨ ਦੇ ਉਸਤਾਦ ਸਨ। ਸਾਡੀ ਸਾਰਿਆਂ ਦੀ ਹੋਂਦ ਉਹਨਾਂ ਕਰਕੇ ਸੀ। ਸਾਡੀ ਦੁਨੀਆ ਉਹਨਾਂ ਨਾਲ ਵਸਦੀ ਸੀ। ਸਲੀਮ ਸ਼ਹਿਜ਼ਾਦਾ ਸਾਹਿਬ, ਪਰਵੇਜ਼ ਸ਼ਾਹਕੋਟੀ ਸਾਹਿਬ, ਮੈਂ ਉਹਨਾਂ ਦਾ, ਇਹਨਾਂ ਦਾ ਦਾਸ। ਮੇਰੇ ਬਚਪਨ ਚ ਮੈਂ ਆਇਆ ਸੀ, ਇੱਕ ਬਾਇਓਲੋਜੀਕਲੀ ਮਾਂ ਬਾਪ ਜਿਨ੍ਹਾਂ ਨੇ ਜਨਮ ਦਿੱਤਾ, ਇੱਕ ਇਹ ਮੇਰੇ ਮਾਈ ਬਾਪ ਜਿਨ੍ਹਾਂ ਨੇ ਤਰਬੀਅਤ ਕੀਤੀ, ਸਾਨੂੰ ਗੁੰਗਿਆਂ ਨੂੰ ਬੋਲਣਾ ਸਿਖਾਇਆ। ਅੱਜ ਜੋ ਕੁਛ ਵੀ ਅਚੀਵ ਹੋਇਆ, ਉਸ ਸ਼ਹਿਨਸ਼ਾਹ ਉਸਤਾਦ ਜਨਾਬ puran shahkoti ਸਾਹਿਬ ਦੇ ਨਾਂ ਨਾਲ ਜਿਨ੍ਹਾਂ ਨੂੰ ਜਾਣਿਆ ਜਾਂਦਾ ਸੀ। ਸਾਨੂੰ ਪਤਾ ਨਹੀਂ ਸੀ ਕਿ ਕਦੀ ਸਾਨੂੰ ਇਹ ਲਫ਼ਜ਼ ਵੀ ਬੋਲਣਾ ਪਏਗਾ ਕਿ ਉਹ ਹੁਣ ਨਹੀਂ ਰਹੇ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਜਿਹੜੇ ਵੀ ਉਹਨਾਂ ਦੇ ਆਸ਼ਿਕ ਨੇ, ਸ਼ਾਗਿਰਦ ਨੇ, ਫੈਨ ਨੇ, ਮੰਨਣ ਵਾਲੇ ਨੇ, ਪਿਆਰੇ ਨੇ, ਉਹ ਕੱਲ੍ਹ 12 ਵਜੇ ਉਹਨਾਂ ਦਾ ਦਫਨ ਕਫਨ ਹੋਏਗਾ।
10 ਤੋਂ ਲੈ ਕੇ 11, 11:30 ਵਜੇ ਤੱਕ ਦਰਸ਼ਨਾਂ ਲਈ ਉਹਨਾਂ ਦੀ ਤੁਸੀਂ ਤਸ਼ਰੀਫ ਲਿਆ ਸਕਦੇ ਹੋ। ਲਫ਼ਜ਼ ਸਾਥ ਨਹੀਂ ਦੇ ਰਹੇ। ਅਹਿਸਾਸ, ਜਜ਼ਬਾਤ, ਜ਼ੁਬਾਨ, ਖਿਆਲ ਸਭ ਬਲਾਈਂਡ ਹੋ ਚੁੱਕੇ ਹੈ। ਬਸ ਇੱਕ ਇਹ ਮੇਰੀ ਬੇਨਤੀ ਹੈ ਕਿ ਮਾਲਕ ਉਹਨਾਂ ਨੂੰ ਜੰਨਤ ਫਿਰਦੌਸ ਨਸੀਬ ਕਰੇ। ਮੇਰੇ ਉਸਤਾਦ, ਮੁਰਸ਼ਿਦ ਮੌਸੀਕੀ, ਜਿਨ੍ਹਾਂ ਨੇ ਮੁਰਸ਼ਿਦ ਲਫ਼ਜ਼ ਹੀ ਉਹਨਾਂ ਨੇ ਮੈਨੂੰ ਸਿਖਾਇਆ। ਤੁਹਾਡੀ ਮਿਹਰਬਾਨੀ, ਸਭ ਦੀ ਮਿਹਰਬਾਨੀ, ਸਭ ਦੀ ਮਿਹਰਬਾਨੀ। ਬਹੁਤ ਸ਼ੁਕਰੀਆ। ਸਾਰੇ ਫਨਕਾਰ ਹਰ ਸ਼ੋਬੇ ਤੋਂ ਉਹਨਾਂ ਦੇ ਮੰਨਣ ਵਾਲੇ ਜਿਵੇਂ ਜਿਵੇਂ ਪਤਾ ਲੱਗਦਾ ਆ ਰਹੇ ਨੇ, ਸਭ ਦੀ ਮਿਹਰਬਾਨੀ।